ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਦੋ ਤਿੰਨ ਦਿਨ ਤੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਮੁੱਦਾ ਬਹੁਤ ਛਾਇਆ ਹੋਇਆ ਹੈ, ਕੰਚਨ ਕੁਮਾਰੀ ਉਰਫ ਕਮਲ ਕੌਰ ਦੀ ਮੌਤ ਅਤੇ ਉਹਦੇ ਤੋਂ ਬਾਅਦ ਪੈਦਾ ਹੋਏ ਹਾਲਾਤਾਂ ਦੇ ਬਾਰੇ 'ਚ ਬੜਾ ਕੁਝ ਲੋਕ ਬੋਲ ਰਹੇ ਨੇ। ਤੇ ਮੈਂ ਗੱਲ ਕਰਨਾ ਚਾਹੁੰਦਾ ਇੱਕ ਉਸ ਤਬਕੇ ਦੀ ਜਿਹੜਾ ਪੰਜਾਬ ਦੀ ਧਰਤੀ ਤੇ ਵੱਸਦਾ ਹੈ, ਜਿਨ੍ਹਾਂ ਨੂੰ ਪੰਜਾਬ ਦੇ ਮਸਲਿਆਂ ਨਾਲ ਕੋਈ ਮਤਲਬ ਨਹੀਂ, ਪੰਜਾਬ ਦੀਆਂ ਮੰਗਾਂ ਨਾਲ ਕੋਈ ਮਤਲਬ ਨਹੀਂ, ਪੰਜਾਬ ਦੇ ਲੋਕਾਂ ਦੇ ਦੁੱਖਾਂ ਤਕਲੀਫਾਂ ਨਾਲ ਕੋਈ ਮਤਲਬ ਨਹੀਂ। ਠੀਕ ਹੈ ਜੀ, ਬਹੁਤ ਕੁਝ ਪੰਜਾਬ ਦੇ ਵਿੱਚ ਵਾਪਰਦਾ ਪਰ ਉਹਨਾਂ ਦੀ ਜੀਭ ਨਹੀਂ ਖੁੱਲਦੀ, ਉਹ ਨਹੀਂ ਬੋਲਦੇ। ਪਰ ਜਦੋਂ ਕੋਈ ਇਹੋ ਜਿਹੀ ਘਟਨਾ ਆ ਜੇ ਹੋ ਜੇ ਤਾਂ ਹੁਣ ਮਹਿਰੋਂ ਹੁਣਾਂ ਦੇ ਖਿਲਾਫ ਤੇ ਗੰਦ ਪਾਉਣ ਵਾਲਿਆਂ ਦੇ ਹੱਕ 'ਚ ਨਿੱਤਰ ਕੇ ਸਾਹਮਣੇ ਆ ਜਾਂਦੇ ਨੇ ਇਹ ਜਿਹੇ, ਖਾਸ ਕਰਕੇ ਗੋਲਕ ਚੋਰ ਬੂਟੇ ਵਰਗੇ ਤੇ ਹੋਰ ਇਹੋ ਜਿਹੀਆਂ ਨਸਲਾਂ। ਆਜੋ ਵਿਸਥਾਰ 'ਚ ਕਰਦੇ ਹਾਂ ਗੱਲ ਉਹਨਾਂ ਦੇ ਬਾਰੇ 'ਚ ਵੀ ਪੰਜਾਬ ਦੇ ਵਿੱਚ ਇੰਨੀਆਂ ਘਟਨਾਵਾਂ ਵਾਪਰਦੀਆਂ ਨੇ, ਪੰਜਾਬ ਦੇ ਮੁੰਡੇ ਯੂਪੀ ਲਿਜਾ ਕੇ ਮਾਰ ਦਿੱਤੇ ਜਾਂਦੇ ਨੇ, ਐਨਕਾਊਂਟਰ ਕਰ ਦਿੱਤਾ ਜਾਂਦਾ ਹੈ, ਬਿਲਕੁਲ ਝੂਠਾ ਮੁਕਾਬਲਾ ਉਹਨਾਂ ਦਾ ਬਣਾਇਆ ਜਾਂਦਾ ਹੈ। ਪੰਜਾਬ ਦੇ ਮੁੰਡੇ ਚੱਕ ਕੇ ਡਿਬਰੂਗੜ੍ਹ ਸਿੱਟੇ ਜਾਂਦੇ ਨੇ, ਠੀਕ ਹੈ, ਤੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਸੜ ਰਹੇ ਨੇ ਪੰਜਾਬ ਦੇ ਮੁੰਡੇ ਬਿਨਾਂ ਵਜ੍ਹਾ ਤੋਂ। ਪੰਜਾਬ ਦੇ ਪਾਣੀਆਂ ਦੀ ਲੁੱਟ ਦਾ ਮਸਲਾ ਚੱਲਦਾ ਹੈ, ਬੀਬੀਐਮਬੀ ਦਾ ਮਸਲਾ ਇੰਨਾ ਜ਼ਿਆਦਾ ਗਰਮਾਇਆ ਜਾਂਦਾ ਹੈ, ਕੀ ਕੁਝ ਹੁੰਦਾ, ਸਾਰੀਆਂ ਤੁਸੀਂ ਨੇ ਸੁਣੀਆਂ ਨੇ ਗੱਲਾਂ ਬਾਤਾਂ। ਪੰਜਾਬ ਦੀਆਂ ਮੰਗਾਂ ਦੀ ਗੱਲ ਚੱਲਦੀ ਹੈ, ਪੰਜਾਬ ਦੇ ਰਾਜਧਾਨੀ ਦੀ ਗੱਲ ਚੱਲਦੀ ਹੈ, ਪੰਜਾਬ ਦੇ ਹਾਈ ਕੋਰਟ ਵਗੈਰਾ ਦੀ ਗੱਲ ਚੱਲਦੀ ਹੈ। ਬਹੁਤ ਸਾਰੇ ਮੁੱਦੇ ਨੇ ਜਿਹੜੇ ਪੰਜਾਬ ਦੇ, ਉਹ ਮੌਕੇ-ਮੌਕੇ ਤੇ ਉੱਠਦੇ ਆ ਤੇ ਉਹਨਾਂ ਮੁੱਦਿਆਂ ਤੇ ਗੱਲ ਚੱਲਦੀ ਹੈ। ਪਰ ਜਿਹੜੀਆਂ ਇਹ ਕਤੀੜਾਂ ਨੇ, ਇਹ ਨਹੀਂ ਬੋਲਦੀਆਂ, ਇਹ ਨਹੀਂ ਗੱਲ ਕਰਦੇ, ਇਹਨਾਂ ਨੂੰ ਕੋਈ ਮਤਲਬ ਨਹੀਂ, ਚਾਹੇ ਉਹ ਮਾਂ ਬੋਲੀ ਪੰਜਾਬੀ ਦਾ ਮਸਲਾ ਹੋਵੇ, ਠੀਕ ਹੈ ਜੀ, ਚਾਹੇ ਉਹ ਸਾਡੇ ਇਤਿਹਾਸ ਨੂੰ ਵਿਗਾੜੇ ਜਾਣ ਦਾ ਮਸਲਾ ਹੋਵੇ, ਚਾਹੇ ਕਿਤਾਬਾਂ 'ਚੋਂ ਇਤਿਹਾਸ ਗੁੰਮ ਕਰਨ ਦਾ ਮਸਲਾ ਹੋਵੇ, ਇਹ ਨਹੀਂ ਬੋਲਦੇ। ਇਹਨਾਂ ਨੂੰ ਕੋਈ ਮਤਲਬ ਹੀ ਨਹੀਂ ਜੀ, ਕੀ ਹੁੰਦਾ ਕੀ ਨਹੀਂ ਹੁੰਦਾ, ਕੋਈ ਮਤਲਬ ਨਹੀਂ। ਸਰਕਾਰਾਂ ਕੀ ਕਰਦੀਆਂ ਨੇ, ਕੋਈ ਮਤਲਬ ਨਹੀਂ। ਬਠਿੰਡੇ ਇੱਕ ਨੌਜਵਾਨ ਚੱਕ ਕੇ ਟੌਰਚਰ ਕਰਕੇ ਮਾਰਤਾ ਜਾਂਦਾ, ਇਹ ਨਹੀਂ ਬੋਲਦੇ, ਇਹਨਾਂ ਦੀ ਜੀਭ ਨਹੀਂ ਖੁੱਲਦੀ, ਇਹਨਾਂ ਨੂੰ ਕੁਝ ਨਜਾਇਜ਼ ਨਹੀਂ ਲੱਗਦਾ, ਇਹਨਾਂ ਨੂੰ ਕੁਝ ਗਲਤ ਨਹੀਂ ਲੱਗਦਾ। ਪਰ ਜੇ ਕਿਤੇ ਪੰਜਾਬ ਦੇ ਵਿੱਚ ਗੱਲ ਚੱਲਦੀ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਗੰਦ ਨਹੀਂ ਪੈਣਾ ਚਾਹੀਦਾ, ਤਾਂ ਇਹ ਲੋਕ ਉਹ ਗੰਦ ਪਾਉਣ ਵਾਲਿਆਂ ਦੇ ਹੱਕ 'ਚ ਆ ਕੇ ਖੜੇ ਹੋ ਜਾਂਦੇ ਆ ਤੇ ਕਹਿੰਦੇ ਆ ਸਾਨੂੰ ਦੱਸ ਕੇ ਆਓ, ਅਸੀਂ ਖੜਾਂਗੇ ਨਾਲ।
ਅਸੀਂ ਉਹਨਾਂ ਦੇ ਨਾਲ ਖੜਾਂਗੇ, ਇਹ ਨਜਾਇਜ਼ ਹੈ ਜੀ, ਇਹ ਗਲਤ ਹੈ ਜੀ। ਕਮਾਲ ਦੀ ਗੱਲ ਹੈ ਵੀ ਇਹਨਾਂ ਲੋਕਾਂ ਨੂੰ ਸਰਕਾਰਾਂ ਵੱਲੋਂ ਹੁੰਦੀ ਨਜਾਇਜ਼ ਕਿਉਂ ਨਹੀਂ ਦਿਖਦੀ? ਉਦੋਂ ਇਹਨਾਂ ਦੀ ਜੀਭ ਨੂੰ ਕੀ ਤੰਦੂਆ ਪੈ ਜਾਂਦਾ, ਉਦੋਂ ਇਹ ਕਿਉਂ ਨਹੀਂ ਬੋਲਦੇ ਹੈਗੇ ਵੀ ਹਾਂ ਭਾਈ ਜਿਹੜਾ ਬੰਦਾ ਇਨਸਾਨ ਉਹ ਹੈ ਜਿਹੜਾ ਗਲਤ ਨੂੰ ਗਲਤ ਕਹੇ। ਗਲਤ ਚਾਹੇ ਇੱਕ ਬੰਦਾ ਕਰੇ, ਗਲਤ ਚਾਹੇ ਸਰਕਾਰਾਂ ਕਰਨ, ਗਲਤ ਚਾਹੇ ਪਾਰਟੀਆਂ ਕਰਨ, ਬੰਦਾ ਗਲਤ ਨੂੰ ਹਰ ਥਾਂ ਗਲਤ ਕਹੇ, ਉਹ ਬੰਦਾ ਹੀ ਇਨਸਾਨ ਕਹਾਉਣ ਦਾ ਹੱਕਦਾਰ ਹੈ। ਪਰ ਜਦੋਂ ਤੁਸੀਂ ਚੁਣ ਕੇ ਇੱਕ ਥਾਵੇਂ ਤੁਸੀਂ ਸੋਚਦੇ ਹੋ ਕਿ ਅਸੀਂ ਬੋਲਣਾ ਨਹੀਂ, ਤੇ ਦੂਜੀ ਥਾਂ ਤੁਸੀਂ ਸੋਚਦੇ ਹੋ ਕਿ ਅਸੀਂ ਹੀ ਖੜੇ ਹਾਂ, ਅਸੀਂ ਹੀ ਪਹਿਰੇਦਾਰ ਹਾਂ। ਇਹਨਾਂ ਲੋਕਾਂ ਦੀ ਪਛਾਣ ਕਰਨ ਦੀ ਬਹੁਤ ਲੋੜ ਹੈ, ਠੀਕ ਹੈ। ਤੇ ਜਿਹੜੇ ਲੋਕ ਚੰਗਾ ਕਰਨ ਵਾਲਿਆਂ ਦੇ ਰਾਹ ਦੇ ਵਿੱਚ ਰੋੜਾ ਅਟਕਾਉਂਦੇ ਨੇ, ਚੰਗਾ ਕਰਨ ਵਾਲਿਆਂ ਦੀਆਂ ਮਾੜੀਆਂ ਗੱਲਾਂ ਲੱਭੀਆਂ ਜਾਂਦੀਆਂ ਨੇ, ਚੰਗਾ ਕਰਨ ਵਾਲਿਆਂ ਤੇ ਇਲਜ਼ਾਮ ਲਾਏ ਜਾਂਦੇ ਨੇ, ਇਹੋ ਜਿਹੇ ਲੋਕਾਂ ਦਾ ਨੂੰ ਮੂੰਹ ਤੋੜ ਜਵਾਬ ਦੇਣ ਦੀ ਲੋੜ ਹੈ। ਜੇ ਤੁਸੀਂ ਪੰਜਾਬ ਦਾ ਭਵਿੱਖ ਬਚਾਉਣਾ ਚਾਹੁੰਦੇ ਹੋ, ਪੰਜਾਬ ਦਾ ਸੱਭਿਆਚਾਰ ਬਚਾਉਣਾ ਚਾਹੁੰਦੇ ਹੋ, ਪੰਜਾਬ ਦੀ ਪਵਿੱਤਰ ਧਰਤੀ ਨੂੰ ਬਚਾਉਣਾ ਚਾਹੁੰਦੇ ਹੋ ਗੰਦ ਤੋਂ, ਠੀਕ ਹੈ। ਇਹ ਬੜੀਆਂ ਸਲਾਹਾਂ ਦਿੰਦੇ ਨੇ ਲੋਕਾਂ ਨੂੰ, ਤੁਸੀਂ ਨਾ ਦੇਖੋ ਜੀ, ਤੁਸੀਂ ਬਲੌਕ ਕਰ ਦਿਓ ਜੀ। ਇਹਨਾਂ ਨੂੰ ਅਕਲ ਦੇ, ਇਹਨਾਂ ਨੂੰ ਪੁੱਛੇ ਲੈ ਕਰ ਲਓ ਬਲੌਕ, ਤੁਸੀਂ ਕਿਹਨੂੰ ਕਰਨਾ? ਜੇ ਤੁਹਾਡੀ ਫਰੈਂਡ ਲਿਸਟ ਦੇ ਵਿੱਚ ਜਿਹੜਾ ਬੰਦਾ ਹੈਗਾ ਉਹਨੇ ਕੋਈ ਚੀਜ਼ ਦੇਖ ਲਈ, ਉਹ ਵੀ ਤੁਹਾਡੇ ਸਾਹਮਣੇ ਆਊਗੀ ਆਊਗੀ, ਤੁਸੀਂ ਕਿਵੇਂ ਹਟਾ ਲਓਗੇ? ਚਲੋ ਮੰਨ ਲਓ ਅਸੀਂ ਸਿਆਣੇ ਆ, ਅਸੀਂ ਗੌਰ ਕਰ ਲਾਂਗੇ ਜੇ ਸਾਡੇ ਸਾਹਮਣੇ ਆ ਗਈ, ਅਸੀਂ ਨਹੀਂ ਵੀ ਦੇਖਦੇ। ਪਰ ਕਰੋਨਾ ਤੋਂ ਬਾਅਦ ਜਿਹੜਾ ਰੁਝਾਨ ਚੱਲਿਆ, ਬੱਚਿਆਂ ਦਾ ਸਕੂਲ ਦਾ ਹੋਮਵਰਕ ਆਉਂਦਾ ਹੀ ਫੋਨ ਤੇ ਆ, ਤੇ ਬੱਚੇ ਉਹਦੀ ਮੰਗਦੇ ਨੇ ਕਿ ਮੈਂ ਹੋਮਵਰਕ ਕਰਨਾ, ਦਿਓ ਜੀ ਫੋਨ। ਹੁਣ ਬੱਚੇ ਨੂੰ ਫੋਨ ਫੜਾ, ਬੱਚੇ ਨੂੰ ਅਸੀਂ ਕਿਵੇਂ ਦੱਸਾਂਗੇ ਕਿ ਆਹ ਬੇਟਾ ਗਲਤ ਨੇ, ਆਹ ਆਹ ਬੰਦੇ ਗਲਤ ਕੰਟੈਂਟ ਪਾ ਕੇ ਵੀਡੀਓ ਬਣਾਉਂਦੇ ਨੇ, ਤੁਸੀਂ ਨਾ ਦੇਖਿਓ? ਕਿਵੇਂ ਕਹਾਂਗੇ ਅਸੀਂ ਬੱਚਿਆਂ ਨੂੰ? ਕਿਉਂਕਿ ਬੱਚੇ ਤਾਂ ਇਹੋ ਜਿਹੇ ਹੁੰਦੇ ਨੇ, ਜਿੱਧਰ ਰੋਕਾਂਗੇ ਸਗੋਂ ਉਹਨਾਂ ਨੇ ਮੱਲੋ ਮੱਲੀ ਉੱਧਰ ਨੂੰ ਜਾਣਾ, ਉਹ ਤਾਂ ਜ਼ਰੂਰ ਦੇਖਣਗੇ। ਉਹ ਯਾਰ ਬਹੁਤੇ ਸਿਆਣੇ ਨਾ ਬਣੋ, ਅਸੀਂ ਜਿੰਨਾ ਕੁ ਕਰ ਸਕਦੇ ਹਾਂ ਅਸੀਂ ਕਰਦੇ ਹਾਂ। ਫਿਰ ਕਮਾਲ ਦੀ ਗੱਲ ਹੋਰ ਦੇਖੋ ਤੁਸੀਂ, ਇਹਨਾਂ ਲੋਕਾਂ ਦੀਆਂ ਦਲੀਲਾਂ, ਗੰਦ ਦੇ ਹੱਕ 'ਚ ਖੜਨ ਵਾਲੇ ਲੋਕਾਂ ਦੀਆਂ ਦਲੀਲਾਂ ਦੇਖੋ। ਕਹਿੰਦੇ ਕਿ ਉਹ ਕੀ ਐਵੇਂ ਬਣ ਗਈਆਂ, ਉਹਨਾਂ ਨੂੰ ਤੁਸੀਂ ਬਣਾਇਆ, ਤੁਸੀਂ ਲੋਕਾਂ ਨੇ ਵੀਡੀਓ ਦੇਖੀਆਂ। ਮੰਨ ਲਓ ਉਹਦੇ ਚਾਰ ਲੱਖ ਫੋਲੋਅਰ ਸੀ, ਤਿੰਨ ਕਰੋੜ ਦੀ ਆਬਾਦੀ ਹੈ ਪੰਜਾਬ ਦੀ, ਤਿੰਨ ਕਰੋੜ ਦੇ ਵਿੱਚੋਂ ਜੇ ਚਾਰ ਲੱਖ ਜਾਂ ਪੰਜ ਲੱਖ ਗੰਦ ਦੇਖਦਾ, ਦਸ ਲੱਖ ਮੰਨ ਲਿਆ ਗੰਦ ਦੇਖਦਾ, ਤਾਂ ਕੀ ਉਹ ਦਸ ਲੱਖ ਬੰਦੇ ਨੂੰ ਤੁਸੀਂ ਤਿੰਨ ਦੋ ਕਰੋੜ ਨੱਬੇ ਲੱਖ ਦੇ ਸਿਰ ਮੜੋਗੇ? ਦੋ ਕਰੋੜ ਨੱਬੇ ਲੱਖ ਚੰਗੇ ਵੀ ਤਾਂ ਹੈਗੇ ਨੇ ਨਾ, ਜਿਹੜੇ ਨਹੀਂ ਦੇਖਣਾ ਚਾਹੁੰਦੇ। ਤੁਹਾਨੂੰ ਸਿਰਫ ਉਹ ਦੇਖਣ ਵਾਲੇ ਲੱਗੇ ਵੀ ਹਾਂ ਜੇ ਉਹ ਦੇਖਦੇ ਤਾਂ ਇਹ ਬਣਦੀਆਂ ਨੇ। ਉਹ ਸਾਨੂੰ ਕੀ ਪਤਾ ਵੀ ਕਿਹਦੇ ਦਿਮਾਗ 'ਚ ਗੰਦ ਭਰਿਆ ਹੈ, ਕੌਣ ਇਹ ਜਗ੍ਹਾ ਤੇ ਦੇਖਣਾ ਚਾਹੁੰਦਾ।
ਜਿਹੜੇ ਦੇਖਦੇ ਨੇ ਦੇਖੀ ਜਾਣ, ਪਰ ਜਿਹੜੇ ਦੋ ਕਰੋੜ ਨੱਬੇ ਲੱਖ ਨਹੀਂ ਦੇਖਣਾ ਚਾਹੁੰਦੇ, ਉਹਨਾਂ ਨੂੰ ਕਿਉਂ ਤੁਸੀਂ ਮਜਬੂਰ ਕਰਦੇ ਹੋ ਧੱਕੇ ਨਾਲ? ਫਿਕਰ ਤਾਂ ਹੁੰਦਾ ਹੀ ਆ ਨਾ ਜੋ ਸਾਡੇ ਸਾਹਮਣੇ ਹੁੰਦਾ। ਹੁਣ ਕਿਤਾਬਾਂ ਹੁੰਦੀਆਂ ਸੀ, ਕਿਤਾਬਾਂ ਸਾਨੂੰ ਪਤਾ ਸੀ ਕਿ ਮਾੜੀਆਂ ਕਿਤਾਬਾਂ ਹੈਗੀਆਂ ਨੇ, ਪਰ ਜਿਹਨੇ ਪੜ੍ਹਨੀਆਂ ਨੇ ਉਹ ਖਰੀਦ ਕੇ ਪੜ੍ਹੂਗਾ। ਇੱਥੇ ਤਾਂ ਖਰੀਦਣ ਵਾਲੀ ਗੱਲ ਹੀ ਨਹੀਂ ਕੋਈ, ਇੱਥੇ ਤਾਂ ਕੋਈ ਪੈਸਾ ਨਹੀਂ ਲੱਗਦਾ ਨਾ, ਇੱਥੇ ਤੁਹਾਡੇ ਸਾਹਮਣੇ ਆਈ ਜਾਣਾ। ਤੁਸੀਂ ਲੱਖ ਮਨਾ ਕਰ ਲਓ ਤਾਂ ਵੀ ਤੁਹਾਡੇ ਸਾਹਮਣੇ ਆਉਣਗੀਆਂ ਚੀਜ਼ਾਂ। ਸੋ ਪੰਜਾਬ ਦੇ ਲੋਕਾਂ ਨੂੰ ਮੈਂ ਸੁਹਿਰਦ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਇਹੋ ਜਿਹਾ ਕਤੀੜਾਂ ਦਾ ਡਟ ਕੇ ਵਿਰੋਧ ਕਰੋ, ਇਹਨਾਂ ਦੀ ਚੰਗੀ ਤਰ੍ਹਾਂ ਮੰਜੀ ਠੋਕੋ, ਠੀਕ ਹੈ? ਇਹਨਾਂ ਦੀ ਜ਼ਬਾਨ ਨੂੰ ਲਗਾਮ ਆਪਾਂ ਨੂੰ ਪਾਉਣੀ ਪੈਣੀ ਹੈ ਤਾਂ ਕਿ ਪੰਜਾਬ ਦਾ।